ਪ੍ਰਧਾਨ ਜੀ, ਇਹ ਜਿਹੜੀ ਅੱਗ ਲੱਗੀ ਹੈ, ਇਹ ਕਿੱਥੇ ਅੱਗ ਲੱਗੀ ਹੈ ਜੀ?
ਇਹ ਭੋਗਲਾ ਰੋਡ ਤੇ ਗੋਦਾਮ ਸੀਗਾ ਜੀ।
ਭੋਗਲਾ ਰੋਡ ਤੇ।
ਮੈਨੂੰ ਫੋਨ ਆਇਆ ਸੀਗਾ ਇਹਨਾਂ ਦੇ ਮਾਲਕਾਂ ਦਾ ਕਿ ਸਾਡੇ ਗੋਦਾਮ ਨੂੰ ਅੱਗ ਲੱਗੀ, ਤੇ ਫਟਾਫਟ ਫਿਰ ਉਹਨਾਂ ਨੂੰ ਮੈਂ ਫਾਇਰ ਬ੍ਰਿਗੇਡ ਵੀ ਭੇਜਿਆ ਤੇ ਨਾ-
ਕਿੰਨੇ ਵਜੇ ਦਾ ਟਾਈਮ ਸੀਗਾ ਜਿਹੜੀ ਅੱਗ ਲੱਗੀ ਸੀ?
ਇਹ ਸਾਨੂੰ ਇਹਨੂੰ ਮਤਲਬ ਲਗਭਗ ਅੱਧਾ ਘੰਟਾ ਹੋਇਆ ਜਾ ਕੇ।
ਤੇ ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗਿਆ?
ਕਾਰਨ ਇਹ ਕੋਈ ਸਮਾਨ ਬਾਹਰ ਪਿਆ ਸੀਗਾ, ਤੇ ਜਿਹੜੀ ਹੁਣ ਗੁਰਪੁਰਬ ਕਰਕੇ ਜਿਹੜੀ ਆਤਿਸ਼ਬਾਜ਼ੀ ਹੋ ਰਹੀ ਹੈ, ਤਾਂ ਉਹੀ ਲੱਗ ਰਿਹਾ ਵੀ ਉਹ ਸਮਾਨ ਕਿਤੇ ਆਤਿਸ਼ਬਾਜ਼ੀ ਗਿਰੀ ਹੈ, ਤਾਂ ਉਸ ਕਰਕੇ ਅੱਗ ਫੜ ਗਈ ਜ਼ਿਆਦਾ।
ਅੱਗ ਬਹੁਤ ਤੇਜ਼ ਹੈ, ਹਵਾ ਵੀ ਚੱਲ ਰਹੀ ਹੈ, ਤਾਂ ਫਾਇਰ ਬ੍ਰਿਗੇਡ ਦੀ ਜਿਹੜੀ ਹੈ ਇੱਕ ਗੱਡੀ ਖੜੀ ਹੈ, ਬਾਕੀ ਫਾਇਰ ਬ੍ਰਿਗੇਡ ਦੀਆਂ ਕੀ?
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੋ ਪਹਿਲਾਂ ਪ- ਪਾਣੀ ਛੱਡ ਕੇ ਚਲੀ ਗਈਆਂ ਭਰਨ ਵਾਸਤੇ। ਇੱਕ ਗੱਡੀ ਬੈਕ ਸਾਈਡ ਖੜੀ ਹੈ, ਇੱਕ ਗੱਡੀ ਹੁਣ ਜਾ ਰਹੀ ਪਾਣੀ ਭਰਨ ਵਾਸਤੇ, ਤੇ ਚਾਰ ਜਾਂ ਪੰਜ ਗੱਡੀਆਂ ਸਾਡੀ ਹੋਰ ਬਾਹਰੋਂ ਆ ਰਹੀਆਂ ਨੇ, ਜਿਹੜੀ ਕਿ ਪੰਜ ਸੱਤ ਦਸ ਮਿੰਟ ਚ ਪਹੁੰਚ ਜਾਣਗੀਆਂ ਇੱਥੇ ਜਾ ਕੇ।
ਸ਼ਾਸਤਰੀ ਸਾਹਿਬ।
ਕੀ ਕਹਿਣਾ ਚਾਹੋਗੇ ਸਰ ਆਪ?
ਗੱਡੀ ਇੱਕ ਆਈ ਏ, ਦੋ ਆਈ, ਬਾਕੀ ਕਿੱਥੇ ਗੱਡੀਆਂ?
ਆ ਗਈਆਂ, ਸਾਰੀ ਗੱਡੀਆਂ ਆ ਰਹੀ, ਸਾਰੀ ਗੱਡੀਆਂ, ਸਾਰੀ ਗੱਡੀਆਂ ਆ ਰਹੀਆਂ।
ਉਹ ਤੇ ਕੰਮ ਹੋ ਜਾਏਗਾ ਉਦੋਂ ਤੱਕ।